ਲੱਗ ਗਏ ਨੇ ਫੇਰ ਆਪਣੀ ਅਲਸੀ ਬਣਾਉਣ। ਕਹਿੰਦੇ ਉਦਣ ਅਸੀਂ ਬਣਾਈ ਸੀ ਚੁੱਲ੍ਹੇ ਤੇ, ਤੇ ਅੱਜ ਅਸੀਂ ਬਣਾਉਣੀ ਆ। ਨਹੀਂ, ਉਦਣ ਹੀ ਕਿੱਥੇ ਬਣਾਈ ਸੀ? ਗੈਸ ਤੇ। ਤੇ ਅੱਜ ਬਣਾਉਣ ਲੱਗੇ ਆ ਚੁੱਲ੍ਹੇ ਤੇ। ਤੇ ਇੱਧਰ ਮੌਸਮ ਹੋ ਗਿਆ ਖਰਾਬ। ਲੋ ਜੀ, ਅੱਜ ਠੰਡ ਦੇ ਵਿੱਚ ਮੰਮੀ ਲੱਗ ਪਈ ਆ ਫੇਰ ਛੱਤ ਤੇ। ਪਹਿਲੀ ਹੀ ਖਤਮ ਹੋ ਗਈ ਸੀ ਪਿੰਨੀਆਂ, ਤੇ ਹੁਣ ਮੰਮੀ ਕਹਿੰਦੀ ਮੈਂ ਫੇਰ ਬਣਾਉਣੀਆਂ ਨੇ। ਹੈਂ,
ਖਾ ਕੇ ਹੋ ਜਾਓ ਮੋਟੇ।
ਤੇ ਇੱਧਰ ਹੁਣ ਫੇਰ ਬਣ ਡੀਆਂ ਨੇ। ਇਹ ਕੀ ਬਣਾਉਣ ਡੇ ਫੇਰ? ਅਲਸੀ।
ਪਤਾ ਨੀ ਅਲਸੀ ਹੈ ਗਲਸਾ।
ਅਸੀਂ ਤੇ ਵਿਆਹ ਖਾ ਕੇ ਹੋ ਗਏ ਆ ਬਿਮਾਰ ਦੋ ਦਿਨ।
ਮਨਦੀਪ ਹੋ ਗਈ ਬਿਮਾਰ, ਉਹ ਮਨਦੀਪ ਦੇ ਵੱਜ ਗਏ ਬੈਂਡ ਚੰਗੀ ਤਰ੍ਹਾਂ।
ਠੰਡ ਦੇ ਵਿੱਚ ਨਾ ਵਿਆਹ ਵੇਖਿਆ ਤੇ ਬਸ ਖਾਣਾ ਪੀਣਾ ਤੇ ਚਲੋ ਜਿਹੜਾ ਹੈਗਾ ਹੀ ਹੈਗਾ ਸੀ ਥੋੜਾ ਬਹੁਤਾ, ਪਰ ਠੰਡ ਨਾਲ ਕਾਫੀ ਜ਼ਿਆਦਾ ਪ੍ਰੋਬਲਮ ਆਈ।
ਨਹੀਂ ਨਹੀਂ, ਜਿਹੜੀ ਅਸਲੀ ਗੱਲ ਹੋਈ ਉਹ ਦੱਸੋ ਨਾ, ਅਸਲੀ ਕੀ ਹੋਇਆ, ਕਿੱਦਾਂ ਠੰਡ ਲੱਗੀ?
ਕੀ ਅਸਲੀ ਗੱਲ ਹੋਈ ਹੈ? ਕਿੱਦਾਂ ਲੱਗੀ, ਕੀ ਹੋਇਆ?
ਸ਼ਕੀਨੀ ਨਹੀਂ ਕੀਤੀ?
ਤੇ ਸ਼ਕੀਨੀ ਕੀ, ਉੱਥੇ ਸਾਰਿਆਂ ਨੇ ਸਵੈਟਰਾਂ ਨਹੀਂ ਪਾਈਆਂ, ਮੈਂ ਵੀ ਨਹੀਂ ਪਾਈ।
ਲੈ ਵੀ ਤੁਹਾਨੂੰ ਦੱਸਾਂ, ਸ਼ਕੀਨੀ ਇੰਨੀ ਕੀਤੀ ਮਨਦੀਪ ਨੇ, ਬੱਲੇ ਬੱਲੇ।
ਹੂੰ, ਐਵੇਂ ਮਾਰਦੇ ਜੇ।
ਮੈਂ ਕਵਾਂ ਨੀ ਕੁੜੀਏ ਨੀ ਧੀਏ ਪਾ ਲਾ ਕੋਟੀ, ਮੈਂ ਨੀ ਕੋਟੀ ਪਾਉਣੀ, ਮੈਂ ਨੀ ਕੋਟੀ ਪਾਉਣੀ। ਉਹ ਗੱਲ ਹੋਈ ਵੀ ਮੁੜ ਕੇ ਗੱਡੀ ਵਿੱਚ ਲੱਦ ਕੇ ਲਿਆਉਣੀ ਪਈ ਜੇ।
ਕੱਲ ਵੀ ਬੜੀ ਹਾਲਤ ਖਰਾਬ ਸੀ ਜਦੋਂ ਸਕੂਲੋਂ ਆਈ ਆ, ਬੀ ਬੀਪੀ ਵਗੈਰਾ ਲੋ ਹੋ ਗਿਆ ਸੀਗਾ।
ਤੇ ਬੈਟ ਤੇਰੇ ਵੱਜੇ ਸੀ ਤੇ ਅੱਖਾਂ ਤੇਰੇ 'ਚ ਅੱਥਰੂ ਆਏ ਸੀ।
ਹੂੰ।
ਹਾਏ ਚਲੋ ਚੱਲੀਏ ਦਵਾਈ ਲੈਣ। ਤੇ ਜੇ ਘਰ ਨਾ ਹੁੰਦੇ ਫਿਰ ਦਵਾਈ ਕਿਹਨੇ ਲਿਆਉਣੀ ਸੀ ਏਡੀ ਛੇਤੀ ਜਾ ਕੇ? ਹੈਂ,
ਹਾਂ, ਤੇ ਇੱਧਰ ਹੁਣ ਫੇਰ ਬਣਦੀ ਆ ਜੀ ਅਲਸੀ। ਕਹਿੰਦੇ ਸਾਡੀ ਖਤਮ ਹੋ ਗਈ, ਅਸੀਂ ਫੇਰ ਬਣਾਉਣੀ ਹੈ। ਜੇ ਠੰਡ ਜਿੰਨੀ ਦੇਰ ਤੱਕ ਠੰਡ ਨਹੀਂ ਜਾਂਦੀ ਆਪਾਂ ਨਹੀਂ ਛੱਡਣੀ, ਨਾ ਹੀ ਕੀ ਆ ਵੀ ਪੰਜੀਰੀ ਛੱਡਣੀ ਆ ਤੇ ਨਾ ਆਪਾਂ ਅਲਸੀ ਛੱਡਣੀ ਹੈ। ਹੈਂ,
ਤੇ ਜੇ ਆਪਾਂ ਅਸੀਂ ਪੰਜੀਰੀ ਨਹੀਂ ਛੱਡਦੇ ਤਾਂ ਆਪਾਂ ਠੰਡ ਨਹੀਂ ਤੇ ਲਵਾਈ ਵੇਖ ਲਾ ਫੇਰ ਤੁਹਾਡੇ ਵਾਂਗੂ ਥੋੜਾ।
ਹਾਂ, ਇਹ ਤੇ ਗੱਲ ਹੈਗੀ ਹੈ।
ਆ ਕੱਲ ਦੀਆਂ ਕੁੜੀਆਂ ਦੇ ਠੰਡਾ ਲਵਾ ਕੇ ਬੈਠੀਆਂ। ਤੇ ਮਨਦੀਪ ਕਹਿੰਦੀ ਆ ਨਾ, ਜਿੰਨ ਚਿਰ ਤੱਕ ਮੁੱਕਣੀ ਠੰਡ ਓਨਾ ਚਿਰ ਤੱਕ ਪੰਜੀਰੀ ਪੰਜੀਰੀ ਤੇ ਆਪਾਂ ਅਲਸੀ ਨਹੀਂ ਛੱਡਣੀ। ਤਾਂ ਆਪਾਂ ਹੈ ਵੀ ਤੇ ਕਾਮਯਾਬ ਹੈ ਨਾ। ਅੱਜ
ਲਿਆਏ ਹੁਣ ਸੁੰਡ ਤੇ ਗੁੜ, ਤੇ ਹੁਣ ਇਹਦੇ ਵਿੱਚ ਪਾਉਣਗੇ। ਇੱਕ ਤੇ ਪੰਗਾ ਇਹ ਆ ਵੀ ਮੈਂ ਗੁੜ ਵਾਲੀ ਚੀਜ਼ ਨਹੀਂ ਖਾਣੀ ਹੁੰਦੀ।
ਲੱਲੋ ਲੱਲੋ, ਇਹ ਵੀ ਪੰਗਾ ਜੇ।
ਹਾਂ,
ਮੈਂ ਤਾਂ ਕਿਹਾ ਵੀ ਤਾਂ
ਇਹ
ਤਾਂ ਹੀ ਇਹ ਕ- ਉਹ ਖ- ਖੰਡ ਵਾਲੀ ਬਣਾਉਂਦੇ, ਆਪਣਾ ਗੁੜ ਵਾਲੀ ਬਣਾਈਦੇ ਆ, ਖੰਡ ਵਾਲਾ ਬਣਾਉਣਾ ਤੂੰ ਖੰਡ ਆਪਣੀ ਹੈ ਨਾ, ਮੇਰੇ ਵਾਲ ਨਾ ਬਣਾ ਦੂੰ
ਆ ਵੀ ਮਨਦੀਪ ਨਾ ਖਾਏ।
ਨਹੀਂ ਨਹੀਂ ਨਹੀਂ, ਗੱਲ ਕਰੋ।
ਮੈਂ।
ਕਹਿੰਦੇ ਤੂੰ ਗੁੜ ਵਾਲੀ ਖਾਣ ਡਿਆ ਪੈਂਦੀ, ਤਾਂ ਕਰਕੇ ਨਹੀਂ ਤੈਨੂੰ ਬਣਾ ਕੇ ਦਿੱਤੀ।
ਨਹੀਂ, ਬਣਾ ਕੇ ਤੈਨੂੰ ਪਹਿਲਾਂ ਦਿੱਤੇ, ਪਰ ਤੂੰ ਨਹੀਂ ਖਾਧਾ।
ਉਹ ਵੇਖ ਲੋ,
ਹੁਣ ਅਸੀਂ ਤੇ ਖਾਣਾ ਤੇ ਨਹੀਂ ਖਾਣਾ।
ਹੂੰ।
ਆਪਣੇ ਪੋਤਰੇ ਪਾਤਰੇ ਸਾਂਭਾਂਗੇ ਨਾ, ਪੋਤਰੇ ਕਿਹਨੇ ਸਾਂਭਣੇ ਆ?
ਆ ਬਸ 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 ਬਸ।
ਮਨਦੀਪ ਨੇ ਤਾਂ ਨਾ ਖਾਣਾ ਨਾ।
ਆ ਬਣਾਇਆ ਨਾ ਵੇਖ ਜੁਗਾੜ ਪੂਰਾ, ਵੇਖੀ ਹਮ ਬੰਦੀ ਨੇ ਜੁਗਾੜ।
ਹਾਂ ਵੇਖਿਆ ਹੀ,
ਇਹ ਤੇ ਗੁੜ ਪੈਣਾ ਇਹ ਚ।
ਵੇਖ ਕੁੜੀਏ ਰੰਗ ਅਲਸੀ ਦੇ।
ਓਏ ਇਹਨੇ ਕੀ ਖਾਣਾ
ਇਹ ਤੁਸੀਂ ਵੇਖਣੇ ਆ ਰੰਗ, ਮੈਂ ਤਾਂ ਨਹੀਂ ਵੇਖਣੇ।
ਨਹੀਂ, ਤੂੰ ਵੀ ਵੇਖੀ।
ਇਹਨੇ ਕੀ ਖਾਣਾ?
ਜਿੰਨਾ ਇਹਦੇ ਵਿੱਚ ਮਟੀਰੀਅਲ ਤੁਸੀਂ ਪਾ ਛੱਡਿਆ, ਮੈਨੂੰ ਤੇ ਵੇਖ ਕੇ ਹੋਰ ਤਰ੍ਹਾਂ ਹੋਣ ਡਿਆ ਪਿਆ ਇਹਦੇ ਵੱਲ।
ਇਹ ਤਾਂ ਤੁਸੀਂ ਖਾਣਾ ਕੀ ਆ, ਇਹੋ ਤੇ ਗੱਲ ਆ।
ਤੁਸੀਂ ਨਹੀਂ ਖਾ ਸਕਦੇ, ਨਾ ਖਾ ਸਕਦੇ ਜੇ ਨਾ ਕੰਮ ਕਰ ਕਰ।
ਨਹੀਂ, ਤੁਸੀਂ ਮੇਰੇ ਹਿਸਾਬ ਦੀ ਚੀਜ਼ ਬਣਾ ਕੇ ਦਿਓ ਵੀ ਮੈਨੂੰ। ਇਹ ਤੁਸੀਂ ਤਾਕਤਵਰ ਚੀਜ਼ਾਂ ਜਿਹੜੀਆਂ ਤੁਸੀਂ ਖਾ ਸਕਦੇ, ਮੈਂ ਨਹੀਂ ਖਾ ਸਕਦੀ ਇੰਨੀ।
ਅਜੇ ਛੁਹਾਰੇ ਆ ਕਰਨ ਦਿਆ, ਛੁਹਾਰੇ ਪੈਣੇ ਆ ਇਹਦੇ ਵਿੱਚ।
ਆ ਜੇ ਸਵਾਰਿਆਂ ਦੀ ਕਟਿੰਗ ਹੋਣ ਡਈ ਆ ਜੇ, ਅਜੇ ਵੀ ਅਜੇ ਵੀ ਕੋਈ ਕਮੀ ਰਹਿ ਗਈ ਸੀਗੀ।
ਅਜੇ ਸ਼ਵਾਰੇ ਪੈਣੇ,
ਤੇ ਇਹ ਚੀਜ਼ ਪੈਣੀ ਆ, ਇਹਨੇ ਤੇ ਗੰਢਣਾ ਸਾਨੂੰ,
ਇਹ ਤੇ ਪੈਣੇ ਪੈਣੇ ਆ, ਇਹ ਤੇ ਪੈਣੇ ਪੈਣੇ ਆ।
ਗੰਢਣਾ ਕਿੰਨੇ ਆ?
ਹਲਵਾਈ ਸਾਡੇ ਘਰ ਦੋ ਤਗੜੇ ਆ ਜੀ, ਆਪੇ ਬਣਾ ਬਣਾ ਖਾਈ ਜਾਂਦੇ ਨੇ ਤੇ
ਤੇ ਹੋਰ ਚਲੋ ਡਬਲ ਰੋਟੀ, ਪੀਜੇ ਪੀਜੇ
ਕਰਿਆ ਨਾ ਡਬਲ ਰੋਟੀ ਲੈ ਜਾਈਏ।
ਨਹੀਂ, ਪੀਜੇ ਪੀਜੇ ਬਰਗਰ ਕਿੰਨੇ ਕੇ ਖਾਣੀ ਆ।
ਬਰਗਰ। ਹਾਏ, ਮੈਂ ਬਥੇਰਾ ਆਖਾਂ ਕੋਟੀ ਪਾ ਲਾ।
ਤੁਸੀਂ ਤੇ ਇਹਦੇ ਵਿੱਚ ਸੁੰਡੀ ਬੜੀ ਪਾ ਛੜੀ ਜੇ, ਕੌੜੀ ਨਾ ਹੋ ਜੂਗੀ।
ਇਹ ਤੈਨੂੰ ਲੱਗਦਾ ਸਾਰਾ ਕੁਝ, ਅਸੀਂ ਜੋ ਕੁਝ ਕੀਤਾ ਉਹ ਸਾਨੂੰ ਪਤਾ ਨਾ।
ਨਹੀਂ, ਮੇਰੀ ਗੱਲ ਸੁਣੋ, ਮੈਂ ਬਥੇਰਾ ਵਿਆਹ ਵਿੱਚ ਇਹਨੂੰ ਆਖਾਂ, ਹਾਏ ਮੰਨਿਆ ਸੀ ਤੇਰੇ ਭਰਾ ਦਾ ਵਿਆਹ, ਪਰ ਭੈਣੇ ਕੋਟੀ ਪਾ ਲਾ, ਭੈਣੇ
ਹੂੰ ਹੂੰ
ਹਾਏ, ਉਹ ਵੇਖੋ ਬਰਡਸ ਕਿੰਨੇ ਵਧੀਆ ਲੱਗੇ।
ਕੋਟੀ ਪਾ ਲਾ। ਲੈ ਵੀ ਇਹਨੇ ਨਹੀਂ ਕੋਟੀ ਪਾਈ।
ਇੱਕ ਸਾਡੇ ਮੌਸਮ ਹੋ ਗਿਆ ਖਰਾਬ ਇੱਧਰ ਤੇ ਗੁੱਡੀਆਂ ਇੰਨੀਆਂ ਚੜ੍ਹਨ ਨੇ।
ਮੌਸਮ ਬਿਲਕੁਲ ਬਿਲਕੁਲ।
ਹਾਂ,
ਇਹ ਆ ਪ- ਕੁਦਰਤ ਦੇ ਰੰਗ, ਜੇ ਬਾਰਿਸ਼ ਹੋਈ ਤਾਂ ਆਪਾਂ ਡੱਕ ਥੋੜੀ ਛੱਡ ਦਿੰਦੇ ਆ ਸਕਦੇ ਆ। ਲੋ ਜੀ, ਹੁਣ ਬਾਰਿਸ਼ ਆ ਜਾਣੀ ਆ ਤੇ ਪਿੰਨੀਆਂ ਬਣ ਗਈਆਂ ਤੇ ਆਰਾਮ ਨਾਲ ਜੁੱਲਿਆਂ 'ਚ ਬਹਿ ਗਏ
ਤਾਂ ਜੀ ਅੱਜ ਮੇਰਾ ਇਰਾਦਾ ਕਰਨ ਦੇ ਬੜੇ ਚਿਰ ਦਾ ਹੀ, ਮੈਂ ਅੱਜ ਚੇਚਾ ਜਾ ਕੇ ਘਿਓ ਕਾ ਲੈ ਕੇ ਆਇਆ, ਮੈਂ ਕਿਹਾ ਚਲੋ ਇਹ ਕੰਮ ਕਰਾਂ ਪਹਿਲਾਂ।
ਜੁੱਲਿਆਂ।
ਤੇ ਬੇਸਨ ਮਿਕਸ ਕਰਕੇ ਬਣਾ ਦੇ।
ਅੱਜ ਹੀ ਹੁਣੇ ਬਣਾ ਲੈਂਦੇ ਹਾਂ, ਹੁਣੇ ਪੰਦਰਾਂ ਮਿੰਟਾਂ 'ਚ ਉਹ ਬਣੀ ਲੈ, ਉਹਨੂੰ ਕੀ ਕਰਨਾ ਕਰਨਾ ਆਪਾਂ ਕੀ ਕਰਨਾ ਜਿਹੜਾ ਬੰਦਾ।
ਨਹੀਂ, ਤੁਸੀਂ ਮੇਰੀ ਨਾਲ ਹੀ ਬਣਾਓ ਨਾ ਤੁਸੀਂ, ਫਿਰ ਮੇਰੀ ਜ਼ਿਆਦਾ ਟੇਸਟ ਬਣ ਗਈ ਤੇ ਤੁਸੀਂ ਆਪਣੀ ਨਾਲ ਹੀ ਅਲਸੀ ਛੱਡ ਦੇਣੀ, ਕਹਿਣਾ ਮਨਦੀਪ ਦੀ ਖਾਈਏ ਪਹਿਲਾਂ।
ਮੈਂ ਕਿਹਾ ਅਸੀਂ ਅਸੀਂ ਤੇਰੀ ਅਸੀਂ ਆਖਿਆ ਵੀ ਤੈਨੂੰ ਤੈਨੂੰ ਪਹਿਲਾਂ ਬਣਾ ਕੇ ਦਿੰਦੇ ਆ।
ਹੋਰ ਕੋਈ ਖਾਏ ਕੋ ਨਾ ਖਾਏ, ਮੈਂ ਤਾਂ ਖਾਵਾਂ।
ਆਹੋ ਵੇਖ ਲਾ, ਦਾ ਲੱਗਣੇ ਆ ਫਿਰ ਵਿੱਚੋਂ ਹੀ।
ਆਪਾਂ ਨੂੰ ਤਾਂ ਭਾਈ ਫੇਵਰੇਟ ਅਲਸੀ ਆ, ਅਲਸੀ ਅਲਸੀ ਤੋਂ ਬਗੈਰ ਤੇ ਗੱਲ ਹੀ ਨਹੀਂ ਬਣਦੀ, ਜੋ ਮਰਜ਼ੀ ਹੋ ਜਾਏ। ਹਾਂ, ਅਲਸੀ ਤਾਂ ਬਣਾਉਣੀ ਬਣਾਉਣੀ ਆ, ਅਲਸੀ ਖਾਣੀ ਖਾਣੀ ਆ।
ਪਹਿਲਾਂ ਪਹਿਲਾਂ ਪੁਰਾਣੇ ਬ- ਜਿਹੜੇ ਬਜ਼ੁਰਗ ਹੁੰਦੇ ਜ਼ਿਆਦਾ ਅਲਸੀ ਖਾਂਦੇ ਹੁੰਦੇ ਸੀ।
ਵਹੀ ਹੁਣ ਬਜ਼ੁਰਗ ਹੋ ਗਿਆ ਤਾਂ ਅਲਸੀ ਖਾਣੀ, ਹੋਰ ਕੀ ਖਾਣਾ? ਐਵੇਂ ਗੱਲਾਂ ਨਾ ਕੜਾਹ ਨਾ ਬਣਾਇਆ ਕਰੋ।
ਹੈ ਸੱਚੀ ਹੋ ਜਾਣੀ, ਤੁਸੀਂ ਇੰਨੇ ਬਜ਼ੁਰਗ ਹੋਏ, ਤੁਸੀਂ ਬਹੁਤਾ ਨਾ ਬਜ਼ੁਰਗ ਬਜ਼ੁਰਗ ਆਖੋ,
ਨਾ ਮੰਮੀ ਨੂੰ ਗੁੱਸਾ ਲੱਗਦਾ ਜੇ, ਅਜੇ ਨਾ ਬਜ਼ੁਰਗ ਕਹੋ, ਅਜੇ ਨਹੀਂ ਚੰਗਾ ਲੱਗਦਾ ਵੀ ਕੰਮ ਅਜੇ ਤੇ।
ਮੈਨੂੰ ਨਹੀਂ ਚੰਗਾ ਲੱਗਦਾ। ਹਜੇ ਨਹੀਂ ਮੈਨੂੰ ਚੰਗਾ ਲੱਗਦਾ।
ਉਹ ਬਾਬੇ ਨੇ ਬਾਬੇ ਨੇ ਕਿਰਪਾ ਕਰਨੀ ਆ ਸਾਰੀ, ਉਹਦੀ ਕਿਰਪਾ, ਬੰਦਾ ਕੁਝ ਨਹੀਂ ਕਰ ਸਕਦਾ। ਬੰਦਾ ਬਥੇਰਾ।
ਵੇਖ ਲਓ ਜੀ ਹੁਣ
ਇਹ 'ਚ ਹੁਣ ਗੁੜ ਪੈਣਾ। ਲਓ ਜੀ, ਸਵਾਰੇ ਪੈ ਗਏ।
ਤੁਹਾਰੇ
ਮੈਂ ਹੁਣੇ ਤੁਹਾਨੂੰ ਗੁੜ ਵੀ ਪਾਰਨਾ, ਵੇਖੀ ਸਹੀ ਬੰਦਾ ਕੀ ਆ। ਹੂੰ ਹੂੰ
ਵੇਖੋ ਤੁਹਾਡੇ ਬੈਠਿਆਂ ਬੈਠੇ।
ਇੱਧਰ ਡੈ ਪਿਆ ਜੀ ਗੁੜ ਟੁੱਟਣ। ਗੁੜ ਦਾ ਰੰਗ ਥੋੜਾ ਲਾਲ ਜਿਹਾ ਨਹੀਂ ਆ ਜ਼ਿਆਦਾ।
ਗੁੜ ਟੁੱਟ ਉਹ ਤੈਨੂੰ ਇਦਾਂ ਹੀ ਲੱਗਦਾ ਸਾਰਾ ਕੁਝ, ਤੂੰ ਹੁਣ ਕੀ ਆਖਾਂ
ਮੇਰੀ ਗੱਲ ਸੁਣ, ਜਿਹੜਾ ਪੱਕਾ
ਵੇਲਾ ਤੂੰ ਖਾਂਦੀ ਨਹੀਂ ਆ ਨਾ,
ਕਿਸੇ ਨਾ ਕਿਸੇ
ਨਹੀਂ, ਮੇਰੀ ਗੱਲ ਸੁਣ, ਜਿਹੜਾ ਥੋੜਾ ਪੱਕਾ ਰੰਗ ਹੁੰਦਾ ਉਹ ਵਧੀਆ ਹੁੰਦਾ ਵਾ।
ਤਾਈਓ ਤੈਨੂੰ ਆ ਤੇਰਾ ਪੰਗਾ ਇਹੀ ਆ।
ਆਹ ਜਿਹੜਾ ਰੰਗ ਚਿੱਟਾ ਹੁੰਦਾ ਨਾ, ਉਹ ਏਦਾਂ ਤਿਲਕ ਜਾਂਦਾ।
ਆ
ਵਿਆਹ ਖਾਣ ਦੀ ਨਿਸ਼ਾਨੀ ਗਲੇ ਹੀ ਪੱਕ ਗਏ ਆ।
ਸਾਡੇ ਤੇ ਨਹੀਂ ਪੱਕੇ।
ਮੇਰਾ ਹੀ ਪੱਕ ਗਿਆ, ਪਤਾ ਨਹੀਂ ਕੀ ਹੋਇਆ।
ਤੇਰਾ ਪੱਕਣਾ ਤੇ ਖਾਣਾ ਤਾਂ ਹੈ ਨਹੀਂ ਕੁਝ ਤੇ।
ਅਜੇ ਅਸੀਂ ਵਿਆਹ ਦਾ ਸਾਰਾ ਖਲਾਰਾ ਸਾਂਭਣਾ, ਉਦਣ ਦੇ ਕੱਪੜੇ ਕੁੱਪੜੇ ਸਾਰੇ ਸਾਡੇ ਇਦਾਂ ਹੀ ਪਏ ਆ।
ਸਾਰਾ ਸਾਰਾ ਹੀ ਖਲਾਰਾ। ਪਰ ਫੇਰ ਹੀ ਮੇਰੀ ਆਣ ਕੇ ਝੁੱਟੀ ਲੱਗੀ, ਕੱਪੜੇ ਕੁੱਪੜੇ ਧੋਣ ਦੇ, ਪਰ ਫੇਰ ਵੀ ਖਲਾਰਾ ਬੜਾ ਜੇ ਪਿਆ, ਕੱਪੜੇ ਸਾਰੇ ਸਾਂਭਣ ਵਾਲੇ ਪਏ।
ਕੋਈ ਨਹੀਂ, ਸਵੇਰੇ ਛੁੱਟੀ ਆ, ਹੁਣ ਕਰਦੇ ਆ ਹੱਲ।
ਕਰਨਾ ਠੀਕ ਹੋਏਗੀ ਤੇ ਕਰੇਗੀ,
ਸਵੇਰੇ ਮੈਂ ਦਵਾਈ ਲੈਣ ਵੀ ਜਾਣਾ ਆਪਣੀ।
ਨਹੀਂ ਠੀਕ ਹੋਏਗੀ ਤੇ ਕਰੇਗੀ, ਨਹੀਂ ਤੇ ਸਾਰਾ ਮੈਨੂੰ ਕਰਨਾ ਪੈਣਾ।
ਹਾਏ ਡੈਡੀ ਜੀ, ਕਿੱਦਾਂ ਗੁੜ ਪਾਉਣ ਡੇ ਜੇ? ਚੰਗੀ ਤਰ੍ਹਾਂ ਪਾਓ।
ਹਾਂ ਸਰਦਾਰ ਜੀ, ਅੱਜ ਨਹੀਂ ਚੰਗੀ ਤਰ੍ਹਾਂ ਪਾਉਣ ਡੇ।
ਢੇਲੀਆਂ ਜੇ ਬੰਨੀ ਜਾਣ ਡੇ ਜੇ।
ਇਹ ਆਪਣੇ ਆਪ ਘੁਲ ਜਾਣਾ, ਘੁਲ ਘੁਲ ਜਾਣਾ, ਘੁਲ ਜਾਣਾ, ਇਹਨੇ ਘੁਲ ਜਾਣਾ।
ਹੈਂ?
ਮੈਂ ਨਾ ਡਾਓ ਅੱਗਾ ਮੈਂ
ਅੱਗ ਡਾ ਨਾ।
ਨਹੀਂ ਸਾੜੀ ਨਾ ਜਾਏ ਕਿਤੇ।
ਅੱਗ ਅੱਗ ਨਾ ਇੰਨੀ ਨਹੀਂ ਹੁਣੇ ਕਰ ਦਿੰਦੇ ਆ।
ਉਹ ਨਿਆਣਿਆਂ
ਤੇ ਇਹ ਕੋਈ ਟੀ ਪਾਈ ਕਿਉਂ ਨਹੀਂ? ਹਾਂ,
ਤੇ ਕੋਟੀ ਉੱਥੇ ਪਾਈ ਕਿੰਨੇ ਹੀ, ਐਡਾ ਵੱਡਾ ਸੂਰਜ ਚੜਿਆ ਸੀ ਉੱਥੇ ਤੇ ਕਿਹੜੀ ਲਈ ਦਿਲ ਤੇ ਨਹੀਂ ਕਰਨ ਡਿਆ।
ਹਾਏ ਹਾਏ,
ਭਾਵੇਂ ਸੂਰਜ ਚੜਿਆ ਸੀ, ਸੂਰਜ ਆਪਣੀ ਜਗ੍ਹਾ ਸੀ, ਪਰ ਫੇਰ ਵੀ ਠੰਡ ਤਾਂ ਹੈਗੀ ਸੀ ਨਾ।
ਹਾਏ ਤੇ ਲੈ ਉੱਥੇ ਕਿਸੇ ਨੇ ਵੀ ਨਹੀਂ ਪਾਈ, ਮੈਂ ਵੀ ਵੇਖੋ ਵੇਖੀ ਨਹੀਂ ਪਾਈ। ਮੈਂ ਕਿਹਾ ਹਾਏ, ਬਾਅਦ ਵਿੱਚ ਪਤਾ ਲੱਗਾ ਠੰਡ ਦਾ ਵੀ।
ਵੇਖੋ ਵੇਖੀ ਮਰ ਗਏ, ਵੇਖੋ ਵੇਖੀ।
ਹਾਂ।
ਓਏ ਰੱਬਾ ਮੇਰਿਆ, ਵੇਖੋ ਵੇਖੀ ਨੀ ਏਦਾਂ ਕਰੀਦਾ, ਆਪਣਾ ਸਰੀਰ ਵੇਖੀਦਾ।
ਲੋ ਜੀ, ਹਵਾ ਵੀ ਬੜੀ ਤੇਜ਼ ਆ ਗਈ ਜੇ ਤੇ ਬੱਦਲ ਪੂਰਾ ਬੱਦਲ। ਬਾਪ ਰੇ, ਆ ਬਾਰਿਸ਼ ਮੈਨੂੰ ਲੱਗਦਾ ਹੁਣੇ ਆ ਜਾਣੀ ਆ। ਹੈਂ,
ਬਣ ਜਾਣੀ ਗੱਲ।
ਐਦਾਂ ਦਾ ਮੌਸਮ ਗਰਮੀਆਂ ਚ ਲੱਭੀਦਾ, ਉਦੋਂ ਆਉਂਦੀ ਨਹੀਂ ਤੇ ਹੁਣ ਠੰਡ ਵਿੱਚ ਆ ਗਈ ਆ।
ਉਹ ਮੀਂਹ ਵੀ ਜ਼ਰੂਰੀ ਆ, ਮੀਂਹ ਫਸਲਾਂ ਵਾਸਤੇ ਬਹੁਤ ਵਧੀਆ।
ਹੂੰ। ਪਾਉਂਦੀ ਤੇ ਮੰਮੀ ਵੀ ਨਹੀਂ ਕੋਟੀ, ਜ਼ਬਰਦਸਤੀ ਪਵਾਈ ਆ ਵੀ ਡਿਕਸ ਦੀ ਪ੍ਰੋਬਲਮ ਆ ਭੈਣ ਜੀ, ਪਾ ਲਓ।
ਭੈਣਾ ਮੈਂ ਵੱਡਾ ਕੋਟ ਪਾਇਆ ਸੀ, ਪਾਇਆ ਕਿਉਂ ਨਹੀਂ? ਸਗਨ ਵਾਲੇ ਦਿਨ, ਸਗਨ ਵਾਲੇ ਦਿਨ ਵੇਖਿਆ ਕਿੱਡਾ ਵੱਡਾ ਕੋਟ ਪਾਇਆ ਸੀ।
ਉਹ ਸਾਰਿਆਂ ਨੂੰ ਲੱਭਦਾ ਕਿਹਾ ਨਹੀਂ ਗੱਲ ਬਣਨੀ, ਉਹ ਤੇ ਦਿਖਦਾ ਸਾਹਮਣੇ ਤੇ।
ਪਰ ਇਹ ਹੈ ਵੀ ਆਂਦੇ ਵੇਖੋ ਵੇਖੀ ਵੇਖੋ ਵੇਖੀ ਬੰਦਾ ਬੰਦਾ ਮਰਦਾ, ਉਹ ਗੱਲ ਹੋਈ। ਹੁਣ ਸਾਰੇ ਆਪੋ ਆਪਣੇ ਘਰਾਂ ਵਿੱਚ ਬੈਠੇ ਆ ਤੇ ਤੂੰ ਬਿਮਾਰ ਹੋ ਕੇ ਬੈਠੀ ਆ। ਉਹ ਪਤਾ ਪਤਾ ਤਾਂ ਹੁਣ ਮੈਨੂੰ ਆ ਜਿਹੜੀ ਨਿੱਕੇ ਨਿੱਕੇ ਨਿਆਣੇ ਸਾਂਭਣ ਡਈ ਆ, ਨਾਲੇ ਠੰਡ।
ਰਾਈਟ, ਮੈਂ ਹੀ ਡਿੱਗੀ ਆ। ਆਏ ਹਾਏ, ਇੰਨੀ ਤਾਂ ਨਹੀਂ ਕਿਤੇ, ਇੰਨੀ ਵੀ ਨਹੀਂ ਮੈਂ ਬਿਮਾਰ।
ਇੰਨੀ ਕਿਉਂ ਨੀ ਬਿਮਾਰ? ਉੱਠਿਆ ਤੇ ਕੋਈ ਜਾਣ ਨੀ ਡਿਆ।
ਹਾਂ
ਬੁਖਾਰ ਹੀ ਚੜਿਆ ਵਾ।
ਨਹੀਂ
ਚੱਲ ਆ ਇੱਕ ਅੱਧੀ ਕੀ ਪਤਾ ਅਲਸੀ ਦੀ ਪਿੰਨੀ ਖਾ ਕੇ ਠੀਕ ਹੋ ਜਾ।
ਚੰਗੀ ਗੱਲ ਆ, ਖਾ ਕਰ, ਅਸੀਂ ਤਾਂ ਆਨੇ ਆ ਖਾ, ਤੂੰ ਤਾਂ ਖਾਣ ਖਾਣ
ਆਹੋ,
ਹਾਂ, ਹੈ ਨੀ ਮੈਨੂੰ ਸ਼ੂਟ ਹੀ ਨਹੀਂ ਕਰਦੀ ਤੇ ਖਾਵਾਂਗੇ।
ਵਾਲੀ ਨਹੀਂ ਬਣਦੀ। ਸੂਟ ਕਰਦੇ ਆ ਸਾਰਾ ਕੁਝ, ਸੂਟ ਕਰਨੀ ਪੈਂਦਾ ਕਿਉਂ ਉਹ।
ਚਲੋ ਮੰਮੀ, ਘੋਲੋ ਘੋਲੋ ਗੁੜ ਖੜਾਬ ਗੁੜ।
ਗੋਲ ਖਿਲਾਫ ਹੋ ਜਾਣਾ।
ਘੋਲੋ ਘੋਲੋ ਇਹਨੂੰ, ਤੋੜੋ ਗੁੜ ਨੂੰ ਚੰਗੀ ਤਰ੍ਹਾਂ। ਹਲਵਾਈ ਤਗੜਾ ਆ।
ਆਪਾਂ ਕੋਈ ਨਵੇਂ ਹਲਵਾਈ ਥੋੜਾ ਵਾ, ਆਪਾਂ ਪੁਰਾਣੇ ਹੰਡੇ ਵੰਡੇ ਗੰਡੇ ਹਲਵਾਈ।
ਮੈਂ ਲਾਗੇ ਸਿੱਖਣ ਨੂੰ ਬਸ ਵੀ ਆ ਕੀ ਕਰਨ ਡੇ।
ਕੱਲ ਧਰਾ ਸਾਗ ਵੀ ਬਣਾਤਾ ਹੈਂ।
ਸਹੀ ਗੱਲ ਹੈ, ਇਹਨਾਂ ਨੇ ਬੜੀ ਕੱਲ ਮਿਹਨਤ ਕੀਤੀ ਸਾਗ।
ਹਮ। ਮੈਂ ਜੋ ਸੌਂ ਗਈ ਹਾਂ ਬੈ ਕੰਬਲ ਲੈ ਕੇ।
ਨਹੀਂ ਕੰਬਲ ਆ ਕੇ ਤੂੰ ਕੀ ਸੋਹਣਾ, ਤੂੰ ਤਾਂ ਠੀਕ ਨਹੀਂ ਹੈ।
ਬੱਲੇ, ਪਹਿਲਾਂ ਤੈਨੂੰ ਦਵਾਈ ਲੈ ਦਵਾਈ ਇਹ ਨਹੀਂ ਆਉਂਦਾ ਚੇਤਾ।
ਇੱਕ ਫਿਰ ਸਾਡੇ ਘਰ ਇੱਕ ਨਵਾਂ ਆਇਆ ਸੀ ਨਾ ਜੀ ਵੀ,
ਮੈਂ ਤੇ ਕੱਲ ਉੱਥੇ ਹੀ ਗੇਟ ਅੱਗੇ ਬਹਿ ਗਈ, ਮੈਂ ਮੇਰੇ ਵੱਸ ਦੀ ਗੱਲ ਨਹੀਂ, ਮੇਰੇ ਕੋਲ ਤੇ ਨਹੀਂ ਜਾਇਆ ਜਾਂਦਾ ਤਾਂ ਮੈਨੂੰ ਦਵਾਈ ਦਵਾਓ।
ਨਵਾਂ ਜੀ ਆਇਆ, ਉਹਨੂੰ ਵੇਖਣ ਚੱਲ ਗਏ।
ਸੁੱਖੀ ਸਾਂਦੀ।
ਹਾਂ, ਭੂਆ ਦੇ ਘਰ ਪੋਤਰੀ ਹੋਈ। ਮੈਂ ਰਹਿ ਗਈ ਆ ਜਾਣ ਵਾਲੀ, ਮੈਂ ਵੀ ਜਾਣਾ ਹੁਣ ਵੇਖਣ।
ਕੋਈ ਨੀ, ਤੁਹਾਨੂੰ ਕਿਸੇ ਦਿਨ ਖੜਾਂਗੇ। ਅਸੀਂ ਦੋਵੇਂ ਜੀ ਵੇਖ ਆਏ ਆ ਤੇ ਵੈਸੇ ਹੈ ਬੜਾ ਸੋਹਣਾ ਹੀ ਬੱਚਾ।
ਹਮ। ਅੱਛਾ। ਨਹੀਂ, ਮਿੱਠਾ ਵੱਧ ਨਹੀਂ ਪਾਈ ਜਾਣ ਡੇ ਤੁਸੀਂ ਕੋ?
ਨਹੀਂ ਨਹੀਂ,
ਨਹੀਂ, ਵੱਧ ਨਹੀਂ ਵਾਧੂ।
ਮਾਲਕ ਨਾ।
ਆਹ ਪੂਰਾ ਹੀ ਹੋਣਾ। ਅੱਗ ਬਾਲਾਂ ਥੋੜੀ ਜੀ।
ਆਹੋ, ਤਾਂ ਅੱਗ ਬਾਲਣੀ ਆ, ਤਾਂ ਗੱਲ ਨਹੀਂ।
ਹਾਂ, ਸਹੀ ਗੱਲ, ਤੁਹਾਡੀ ਮਿਹਰਬਾਨੀ ਹੈ।
ਚਲੋ ਘੋਲੋ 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 ਘੋਲੋ।
ਆਏ ਮੈਂ ਤਾਂ ਜਿੰਨੀ ਥੱਕ ਗਈ ਹਾਂ ਨਾ।
ਲੋ ਜੀ, ਇੱਧਰ ਆਪਾਂ ਕਰ ਲਈ ਆ ਅਲਸੀ ਤਿਆਰ। ਠੰਡ 'ਚ ਬਹਿ ਲੱਗੀ ਹੁਣ ਕੰਬਲ ਦੇ ਵਿੱਚ ਵੜ ਕੇ, ਤੇ ਕਿਉਂਕਿ ਮੈਂ ਬਿਮਾਰ ਆ।
ਨਹੀਂ, ਅੱਜ ਨਹੀਂ ਤੈਨੂੰ ਬਹਿਣ ਦੇਣਾ, ਅੱਜ ਮੈਂ ਬਹਿਣਾ।
ਆਏ, ਮੰਮੀ ਕਹਿੰਦੀ ਅੱਜ ਮੈਂ ਬਹਿਣਾ ਵਾ। ਤੇ ਚਲੋ ਠੀਕ ਆ, ਕੋਈ ਗੱਲ ਨਹੀਂ। ਕੱਲ ਇਹਨਾਂ ਨੇ ਮੈਨੂੰ ਕੈਮ ਕੀਤਾ ਹੀ, ਅੱਜ ਇਹਨਾਂ ਨੂੰ ਰੈਸਟ ਦੇ ਦਿੰਨੀ ਆ।
ਅੱਜ ਨਹੀਂ, ਅੱਜ ਬਾਰਿਸ਼ ਆਉਣ ਡਈ ਹੈ ਨਾ।
ਅੱਜ ਬਾਰਿਸ਼ ਹੋਣ ਡਈ, ਮੰਮੀ ਆਂਦੀ ਮੈਂ ਅੱਜ ਰੈਸਟ ਕਰਨੀ ਆ, ਤੇ ਮੈਨੂੰ ਥੋੜੀ ਠੰਡ ਲੱਗਣ ਡਈ ਆ ਛੱਤ ਤੇ, ਕਿਉਂਕਿ ਹਵਾ ਦੇਖੋ ਕਿੰਨੀ ਚੱਲਣ ਡਈ ਆ।
ਮੈਂ ਮੈਂ ਕਹਿੰਦੀ ਆ ਪਰ ਮੇਰੇ ਕੋਲ ਰੈਸਟ ਹੁੰਦੀ ਨਹੀਂ ਹੈ।
ਤੇ ਬਾਕੀ ਤੁਹਾਨੂੰ ਸਾਡੇ ਕਿੱਦਾਂ ਦੇ ਵਲੋਗ ਲੱਗੇ ਵਿਆਹ ਵਾਲੇ, ਤੇ ਕੀ ਤੁਹਾਨੂੰ ਮਿਲਦੇ ਆ ਨੈਕਸਟ ਨੈਕਸਟ ਵਲੋਗ ਦੇ ਵਿੱਚ। ਵਲੋਗ ਕਿਵੇਂ ਦਾ ਲੱਗਿਆ ਜਰੂਰ ਦੱਸਣਾ ਜੀ। ਓਕੇ ਜੀ, ਬਾਏ।